Satnam Sri Waheguru. ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆਂ ਪੇਖੋ ਸਦਾ ਹਜੂਰ। ਪ੍ਰਾਣੀ ਪਰਮ ਪੁਰਖ ਪਗ ਲਾਗੋ। ਸੋਵਤ ਕਹਾਂ ਮੋ ਨਿਦਰਾ ਮੈਂ, ਕਬਹੂੰ ਸੁਚੇਤ ਹੋਇ ਜਾਗੋ। ਔਰਨ ਕਹਿ ਉਪਦੇਸਤ ਹੈ ਪਸ, ਤੋਹਿ ਪਰਬੋਧ ਨਾ ਲਾਗੋ। ਸਿੰਚਤ ਕਹਾਂ ਪਰੇ ਬਿਖਿਅਨ ਕੈ, ਕਬਹੂੰ ਬਿਖੈ ਰਸ ਤਿਆਗੋ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਭ ਨਿਸ਼ਚੈ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ ਮਨ, ਪ੍ਰਭ ਕੀ ਸ਼ਰਨ ਵਿਚਾਰੋ।
ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ। ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ। ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਮਨ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ। ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ। ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ। ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਜੈ ਸਿਮਰਤ ਗਨ ਕਾਸੀ ਉਤਰੀ, ਜੈ ਸਿਮਰਤ ਗਨ ਕਾਸੀ ਉਤਰੀ।
ਜੈ ਸਿਮਰਨ ਗਣ ਕਾਸੀ ਉਦਰੀ, ਜੈ ਸਿਮਰਨ ਗਣ ਕਾਸੀ ਉਦਰੀ।
ਜੈ ਸਿਮਰਤ ਗਨ ਕਾਸੀ ਉਤਰੀ, ਜੈ ਸਿਮਰਤ ਗਨ ਕਾਸੀ ਉਤਰੀ।
ਜੈ ਸਿਮਰਤ ਗਣ ਕਾਸੀ ਉਦਰੀ, ਜੈ ਸਿਮਰਤ ਗਣ ਕਾਸੀ ਉਦਰੀ।
ਤਾ ਕਾ ਜਸ ਉਰ ਧਾਰੋ
ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਤਾ ਕੋ ਜਸ ਉਰ ਧਾਰੋ ਮਨ ਰੇ,
ਪ੍ਰਭ ਕੀ ਸ਼ਰਨ ਵਿਚਾਰੋ। ਚਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਅਟਲ ਭਇਓ ਤੂੰ ਜਾ ਕੇ ਸਿਮਰਨ, ਅਟਲ ਭਇਓ ਤੂੰ ਜਾ ਕੇ ਸਿਮਰਨ।
ਅਟਲ ਪਇਓ ਤੂੰ ਜਾ ਕੇ ਸਿਮਰਨ, ਅਟਲ ਪਇਓ ਤੂੰ ਜਾ ਕੇ ਸਿਮਰਨ।
ਹਰ ਨਿਰਭੈ ਪਦ ਪਾਇਆ, ਹਰ ਨਿਰਭੈ ਪਦ ਪਾਇਆ।
ਹਰ ਨਿਰਭੈ ਪਦ ਪਾਇਆ, ਹਰ ਨਿਰਭੈ ਪਦ ਪਾਇਆ।
ਦੁਖ ਹਰਤਾ ਏ ਬਿਦ ਕੋ ਸੁਆਮੀ, ਦੁਖ ਹਰਤਾ ਏ ਬਿਦ ਕੋ ਸੁਆਮੀ।
ਦੁਖ ਹਰਤਾ ਏ ਬਿਦ ਕੋ ਸੁਆਮੀ, ਦੁਖ ਹਰਤਾ ਏ ਬਿਦ ਕੋ ਸੁਆਮੀ।
ਤੈ ਕਾਹੇ ਵਿਸਰਾਇਆ, ਪ੍ਰਭ ਕੀ ਸ਼ਰਨ ਵਿਚਾਰੋ, ਪ੍ਰਭ ਕੀ ਸ਼ਰਨ
ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ। ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਜਬ ਹੀ ਸ਼ਰਨ ਗਹੀ ਕਿਰਪਾ ਨਿਧ।
ਜਬ ਹੀ ਸ਼ਰਨ ਗਹੀ ਕਿਰਪਾ ਨਿਧ, ਜਬ ਹੀ ਸ਼ਰਨ ਗਹੀ ਕਿਰਪਾ ਨਿਧ।
ਗਜ ਗਰਾਤੇ ਛੂਟਾ,
ਗਜ ਗਰਾਤੇ ਛੂਟਾ, ਗਜ ਗਰਾਤੇ ਛੂਟਾ।
ਗਜ ਗਰਾ ਤੇ ਛੂਟਾ।
ਮਹਿਮਾ ਨਾਮ ਕਾ ਲੋ ਵਰਨੋ, ਮਹਿਮਾ ਨਾਮ ਕਾ ਲੋ ਵਰਨੋ।
ਮਹਿਮਾ ਨਾਮ ਕਹਾ ਲੋ ਵਰਨੋ, ਮਹਿਮਾ ਨਾਮ ਕਹਾ ਲੋ ਵਰਨੋ।
ਰਾਮ ਕਹਿਤ ਬੰਧਨ ਤੇ ਟੂਟਾ, ਰਾਮ ਕਹਿਤ ਬੰਧਨ ਤੇ ਟੂਟਾ।
ਰਾਮ ਕਹਿਤ ਬੰਧਨ ਤੇ ਟੂਟਾ, ਰਾਮ ਕਹਿਤ ਬੰਧਨ ਤੇ ਟੂਟਾ।
ਪ੍ਰਭ ਕੀ ਸ਼ਰਨ ਵਿਚਾਰੋ
ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਪ੍ਰਭ ਕੀ ਸ਼ਰਨ
ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਪ੍ਰਭ ਕੀ ਸ਼ਰਨ
ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਅਜਮਲ ਪਾਪੀ ਜਗ ਜਾਣੇ, ਅਜਮਲ ਪਾਪੀ ਜਗ ਜਾਣੇ।
ਅਜਮਲ ਪਾਪੀ ਜਗ ਜਾਣੇ, ਅਜਮਲ ਪਾਪੀ ਜਗ ਜਾਣੇ।
ਨਿਮਖ ਮਾਹੇ ਨਿਸਤਾਰਾ, ਨਿਮਖ ਮਾਹੇ ਨਿਸਤਾਰਾ।
ਨਿਮਖ ਮਾਹੇ ਨਿਸਤਾਰਾ, ਨਿਮਖ ਮਾਹੇ ਨਿਸਤਾਰਾ।
ਨਾਨਕ ਕਹਿਤ ਚੇਤ ਚਿੰਤਾਮਨ, ਨਾਨਕ ਕਹਿਤ ਚੇਤ ਚਿੰਤਾਮਨ।
ਨਾਨਕ ਕਹਿਤ ਚੇਤ ਚਿੰਤਾਮਨ, ਨਾਨਕ ਕਹਿਤ ਚੇਤ ਚਿੰਤਾਮਨ।
ਤੈ ਵੀ ਉਤਰੇ ਪਾਰਾ,
ਤੈ ਵੀ ਉਤਰੈ ਪਾਰਾ, ਤੈ ਵੀ ਉਤਰੈ ਪਾਰਾ, ਤੈ ਵੀ ਉਤਰੈ ਪਾਰਾ।
ਪ੍ਰਭ ਕੀ ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ। ਪ੍ਰਭ ਕੀ ਸ਼ਰਨ
ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਪ੍ਰਭ ਕੀ
ਸ਼ਰਨ ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਪ੍ਰਭ ਕੀ ਸ਼ਰਨ
ਵਿਚਾਰੋ ਮਨ ਰੇ, ਪ੍ਰਭ ਕੀ ਸ਼ਰਨ ਵਿਚਾਰੋ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
Waheguru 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 Waheguru.
Waheguru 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 Waheguru.
Waheguru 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 Waheguru.
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਰਮ ਪਵਿੱਤਰ ਗੋਦ ਵਿੱਚ ਬੈਠ ਕੇ ਆਪ ਜੀ ਸਾਡੇ ਅਜ਼ੀਜ਼ ਪਿਆਰੇ ਮਿੱਤਰ ਛੋਟੇ ਵੀਰ ਬਾਬਾ ਗੁਰਪ੍ਰੀਤ ਸਿੰਘ ਜੀ ਉਹਨਾਂ ਦੇ ਪ੍ਰਵਚਨ ਸਰਵਣ ਕਰ ਰਹੇ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਸ ਇਤਿਹਾਸ ਚੋਂ ਕੁਝ ਵਿਚਾਰ ਆਪ ਜੀ ਦੇ ਨਾਲ ਸਨਮੁਖ ਰੱਖ ਰਹੇ ਸੀ। ਇਹ ਜੋ ਸ਼ਬਦ ਆਪ ਜੀ ਸੁਣ ਰਹੇ ਸੀ, ਮਨ ਰੇ ਪ੍ਰਭੂ ਕੀ ਸ਼ਰਨ ਵਿਚਾਰੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ। ਵੈਰਾਗਮਈ ਜੀਵਨ ਸਤਿਗੁਰੂ ਜੀ ਦਾ, ਵੈਰਾਗਮਈ ਜੀਵਨ। ਕਰਤਾਰਪੁਰ ਦੀ ਜੰਗ ਤੋਂ ਬਾਅਦ ਜਿੱਥੇ ਕਿ 1200 ਬੰਦਾ ਸ਼ਹੀਦ ਹੋ ਗਿਆ, ਪੈਂਦੇ ਖਾਂ ਵਰਗੇ ਜਿਹੜੇ ਸ਼ਰਧਾਲੂ ਸਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਛੋਟੀ ਜਿਹੀ ਗੱਲ ਤੇ ਵਿਗੜ ਗਏ। ਸਤਿਗੁਰ ਤਕਰੀਬਨ 14 ਕੁ ਸਾਲ ਦੇ ਸਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇਗਮਲ ਨਾਮ ਸੀ। ਸਤਿਗੁਰਾਂ ਨੇ ਡਟ ਕੇ ਤੇਗ ਵਾਹੀ ਉਸ ਕਰਤਾਰਪੁਰ ਦੀ ਜੰਗ 'ਚ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਸਤਿਗੁਰ ਦਾ ਨਾਮ ਤੇਗ ਬਹਾਦਰ ਰੱਖ ਦਿੱਤਾ। ਪਰ ਐਸੀ ਗਹਿਰੀ ਚੋਟ ਲੱਗੀ, ਨਾਨਕੇ ਘਰ ਚਲੇ ਗਏ, ਬਾਬਾ ਬਕਾਲਾ ਸਾਹਿਬ ਚਲੇ ਗਏ।
ਸੰਸਾਰ ਤੇ ਪਰਉਪਕਾਰ ਲਈ ਜਿਨ੍ਹਾਂ ਨੇ ਵੀ ਪਰਉਪਕਾਰ ਕੀਤਾ ਹੈ ਸੰਸਾਰ ਵਿੱਚ, ਉਹਨਾਂ ਦਾ ਆਪਣਾ ਕੁਝ ਵੀ ਨਹੀਂ ਬਚਿਆ। ਫਿਰ ਬੇਨਤੀ ਸੁਣਨੀ, ਜਿਨ੍ਹਾਂ ਨੇ ਇਹ ਚਿਤਵਿਆ ਹੈ ਪਰਉਪਕਾਰ ਕਰਨਾ, ਉਹਨਾਂ ਦਾ ਆਪਣਾ ਕੁਝ ਵੀ ਨਹੀਂ ਬਚਦਾ। ਸਾਡਾ ਕੀ ਹਿਸਾਬ ਆ? ਅੰਨ੍ਹਾ ਵੰਡੇ ਸ਼ੀਰਨੀ ਮੁੜ ਮੁੜ ਆਪਣਿਆਂ ਨੂੰ। ਇਹ ਕਹਿੰਦਾ ਮੈਂ ਪਰਉਪਕਾਰ ਕਰਦਾ। ਕੀ ਕਰਦਾ? ਲੋਭ ਕੀ ਆ? ਮਮਤਾ ਕੀ ਆ? ਸਭ ਕੁਝ ਲੁੱਟ ਪੁੱਟ ਕੇ ਆਪਣਿਆਂ ਨੂੰ ਦੇ ਜਾਓ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਸਭ ਕੁਝ ਲੁੱਟ ਪੁੱਟ ਕੇ ਆਪਣਿਆਂ ਨੂੰ ਦੇ ਜਾਓ, ਇਹਨੂੰ ਮਮਤਾ ਕਹਿੰਦੇ ਨੇ। ਤੇ ਮਾਲਕ ਕਹਿੰਦੇ ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸਤਨਾਮ ਚਿਤ ਲਾਇਆ। ਮਨਮੁਖਾਂ ਨੂੰ ਖਾ ਗਈ ਏ ਮਮਤਾ ਤੇ ਮਾਇਆ ਜਿਹੜੀ ਸੀ। ਆ ਪਾਤਸ਼ਾਹ ਜੀ ਦਾ ਹਰ ਪਲ ਹਰ ਜੀਵਨ ਇੱਕ ਹੀ ਨਹੀਂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਾਬਾ ਜੀ, ਉੱਥੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ, ਉਸ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਕੇ ਲਾਲ, ਗੁਰੂ ਕੇ ਸਾਹਿਬਜ਼ਾਦੇ, ਕੋਈ ਰਾਜ ਲਈ ਨਹੀਂ ਲੜੇ। ਸੰਸਾਰ ਵਿੱਚ ਜਿੰਨੀਆਂ ਵੀ ਜੰਗਾਂ ਹੋਈਆਂ, ਜਰ, ਜ਼ੋਰੂ ਤੇ ਜ਼ਮੀਨ ਲਈ ਹੋਈਆਂ। ਕਿਰਪਾ ਕਰਿਓ, ਬੜੇ ਗੁਰਮੁਖ ਸੱਜਣ ਬੈਠੇ ਹੋ। ਜਿੰਨੀਆਂ ਵੀ ਜੰਗਾਂ ਹੋਈਆਂ ਨੇ ਅੱਜ ਤੱਕ ਜ਼ਮੀਨ ਲਈ, ਜਰ, ਜੋਰੂ। ਖਿਮਾ ਕਰ ਦੇਣਾ ਕਿਤੇ ਇਸ ਨੂੰ ਗਲਤ ਨਾ ਸਮਝ ਲੈਣਾ ਮੈਨੂੰ। ਤ੍ਰੇਤਾ ਵਿੱਚ ਯੁੱਧ ਹੋਇਆ ਸਿਰਫ ਸੀਤਾ ਮਾਤਾ ਕਰਕੇ।
ਜੋਰੂ ਜ਼ਰ ਮਾਇਆ ਨੂੰ ਕਹਿੰਦੇ ਨੇ, ਧਨ ਲਈ ਹੋਇਆ ਜਾਂ ਜ਼ਮੀਨ ਲਈ ਹੋਇਆ। ਐਸਾ ਯੁੱਧ ਜਿਸ ਨੂੰ ਪਾਤਸ਼ਾਹ ਧਰਮ ਯੁੱਧ ਕਹਿੰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਅਵਰ ਵਾਸਨਾ ਨਾਹਿ ਪ੍ਰਭ ਧਰਮ ਯੁੱਧ ਕੇ ਚਾਹੇ। ਅਕਾਲ ਪੁਰਖ ਜੀ ਨੇ ਪੁੱਛਿਆ ਸੀ, ਇੱਛਾ ਕੀ ਹੈ? ਕਹਿੰਦੇ ਪਾਤਸ਼ਾਹ ਚਾਅ ਹੈ ਧਰਮ ਯੁੱਧ ਲੜਨ ਦਾ। ਪਰ ਹੈਰਾਨੀ ਤਾਂ ਇਸ ਗੱਲ ਦੀ ਵੀ ਧਰਮ ਦਾ ਪਤਾ ਤਾਂ ਲੱਗੇ ਹੈ ਕਿ ਕਿਹਨੂੰ ਧਰਮ ਕਹਿੰਦੇ ਨੇ। ਕਦੇ ਦੇਖਣਾ ਸਿੱਖ ਧਰਮ, ਹਿੰਦੂ ਧਰਮ, ਮੁਸਲਮਾਨ ਧਰਮ, ਈਸਾਈ ਧਰਮ, ਪਾਰਸੀ ਧਰਮ, ਧਰਮ ਕਾਮਨ ਸ਼ਬਦ ਆਪ ਜੀ ਤੁਸੀਂ ਦੇਖਦੇ ਹੋ। ਹਰ ਫਿਰਕੇ ਦੇ ਪਿੱਛੇ ਇੱਕ ਧਰਮ ਸ਼ਬਦ ਆ ਰਿਹਾ। ਇਹਦਾ ਮਤਲਬ ਵੀ ਧਰਮ ਇੱਕੋ ਹੀ ਹੈ, ਬਾਕੀ ਰਹਿਣ ਦੇ ਤਰੀਕੇ ਨੇ ਢੰਗ ਹੈ, ਉਸ ਨੂੰ ਤੁਸੀਂ ਧਰਮ ਕਹਿ ਕੇ ਪੁਕਾਰਨ ਲੱਗ ਪੈਂਦੇ ਹੋ। ਹੈ ਤੇ ਸਾਰੇ ਹੀ ਧਰਮ ਇੱਕੋ ਜਿਹੇ। ਇਹੀ ਗੁਰੂ ਸਾਹਿਬ ਨੇ ਕਿਹਾ ਸੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹੀ ਕਿਹਾ ਸੀ ਵੀ ਸਾਰੇ ਧਰਮ ਇੱਕੋ ਜਿਹੇ ਨੇ, ਪਰ ਆਪਣੀ ਵੇਸ਼ਭੂਸ਼ਾ ਹੈ, ਆਪਣੀ ਜ਼ੁਬਾਨ ਹੈ, ਆਪਣਾ ਰਹਿਣ ਸਹਿਣ ਹੈ, ਆਪਣਾ ਵੇ ਆਫ ਲਿਵਿੰਗ ਹੈ। ਇਹ ਹਰ ਇੱਕ ਦਾ ਵੱਖਰਾ ਵੱਖਰਾ ਹੁੰਦਾ, ਆਪਣਾ ਢੰਗ ਹੁੰਦਾ। ਧਰਮ ਸਾਰਾ ਹੀ ਇੱਕੋ ਆ, ਪਰ ਰਹਿਣ ਦਾ, ਖਾਣ ਪੀਣ ਦਾ, ਵੇਸ਼ਭੂਸ਼ਾ ਦਾ, ਜ਼ੁਬਾਨ ਦਾ ਆਪਣਾ ਇੱਕ ਆਪਣਾ ਲਹਿਜ਼ਾ ਹੁੰਦਾ। ਗੁਰਮੁਖੋ, ਕਦੇ ਦੇਖਿਆ ਜਾਏ ਐਡੀ ਲੰਬੀ ਲੜਾਈ 230 ਸਾਲ ਤੋਂ ਵੱਧ ਇਹ ਯੁੱਧ ਲੜਿਆ, ਇਹ ਯੁੱਧ ਲੜਿਆ ਪਾਤਸ਼ਾਹ ਜੀ ਨੇ, ਇਸ ਜੋਤ ਨੇ। ਸਤਿਗੁਰ ਕਹਿੰਦੇ ਨੇ ਵਿਅਕਤੀਗਤ ਪੂਜਾ ਜਿਹੜੀ ਆ ਉਹ ਕਿਸੇ ਕੰਮ ਦੀ ਨਹੀਂ। ਪ੍ਰਾਣੀ ਪਰਮ ਪੁਰਖ ਪਗ ਲਾਗੋ, ਪਗ ਕਹਿੰਦੇ ਨੇ ਪੈਰਾਂ ਨੂੰ। ਖਿਆਲ ਰੱਖਣਾ, ਨਿਰਾਕਾਰ ਦੇ ਪੈਰ ਨਹੀਂ ਹੁੰਦੇ, ਪਰਮਾਤਮਾ ਦੇ ਪੈਰ ਨਹੀਂ ਹੁੰਦੇ, ਨਿਰਾਕਾਰ ਦੇ ਪੈਰ ਨਹੀਂ, ਪੈਰ ਸਾਡੇ ਤੁਹਾਡੇ ਨੇ। ਪ੍ਰਾਣੀ ਪਰਮ ਪੁਰਖ ਪਗ ਲਾਗੋ। ਜੇ ਬੰਦਗੀ ਕਰਨੀ ਹੈ ਤੇ ਉਸ ਨਿਰੰਕਾਰ ਦੀ ਕਰ।
ਬਾਕੀ ਸਾਰੀ ਕਿਰਤ ਹੈ। ਤੂੰ ਕਿਰਤ ਨੂੰ ਪੂਜਣ ਲੱਗ ਪਿਆ, ਕਰਤੇ ਨੂੰ ਭੁੱਲ ਗਿਆ। ਸੋਵਤ ਕਹਾਂ ਮੋਹ ਨਿਦਰਾ ਮੈਂ, ਕਬਹੂੰ ਸੁਚੇਤ ਹੋਏ ਜਾਗੋ। ਮੋਹ ਵੀ ਇੱਕ ਨੀਂਦ ਹੈ ਗੁਰਮੁਖੋ, ਜਿਹੜੀ ਅੱਖਾਂ ਖੁੱਲਣ ਨਹੀਂ ਦਿੰਦੀ, ਜਿਹੜੀ ਅੱਖਾਂ ਨਹੀਂ ਖੁੱਲਣ ਦਿੰਦੀ। ਪਰ ਕੋਈ ਜਾਗ ਜਾਏ, ਪਰ ਜਾਗਦਾ ਕਦੋਂ? ਕਦੇ ਆਪ ਜੀ ਨੇ ਇਤਿਹਾਸ ਵਿੱਚ ਸੁਣਿਆ ਹੋਣਾ, ਧੰਨ ਗੁਰੂ ਗੋਬਿੰਦ ਰਾਏ ਜਦ ਇਹ ਸੰਸਾਰ ਤੇ ਆਏ ਤੇ ਸਭ ਤੋਂ ਪਹਿਲਾਂ ਦੋ ਨੂੰ ਪਤਾ ਸੀ, ਇੱਕ ਮਾਂ ਗੁਜਰੀ ਨੂੰ, ਦੂਸਰਾ ਪੀਰ ਭੀਖਣ ਸ਼ਾਹ ਜੀ ਨੂੰ। ਪੀਰ ਭੀਖਣ ਸ਼ਾਹ ਜੀ ਨੂੰ ਪਤਾ ਸੀ ਕਿੱਥੇ ਗੁਰੂ ਕੀ ਰੌੜ, ਕਿੱਥੇ ਪਟਨਾ ਸਾਹਿਬ। ਉੱਥੋਂ ਹੀ ਪਤਾ ਲੱਗਿਆ ਕਿ ਉਹ ਆ ਗਏ। ਵਾਅਦਾ ਕੀਤਾ ਸੀ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਦ ਮੱਕਾ ਸ਼ਰੀਫ ਗਏ ਜੀਵਨ ਕਾਜੀ ਦੇ ਨਾਲ, ਜਦ ਪਾਤਸ਼ਾਹ ਉੱਥੋਂ ਚੱਲਣ ਲੱਗੇ, ਕਹਿਣ ਲੱਗੇ ਪਾਤਸ਼ਾਹ, ਜੀਵਨ ਕਹਿਣ ਲੱਗਾ ਦਾਤਾ ਹੁਣ ਮਨ ਨਹੀਂ ਲੱਗਦਾ, ਨਾਲ ਲੈ ਚਲੋ। ਤਾਂ ਅਸੀਂ ਤਾਂ ਕਦੇ ਨਹੀਂ ਕਿਹਾ ਕਿਸੇ ਨੂੰ ਵੀ ਸਾਨੂੰ ਨਾਲ ਲੈ ਚਲੋ। ਕਿਉਂ ਪਿਆਰਿਓ? ਕਦੇ ਤੁਸੀਂ ਵੀ ਜ਼ਿੰਦਗੀ 'ਚ ਕਿਹਾ ਵੀ ਇੱਥੇ ਸਾਡਾ ਮਨ ਨਹੀਂ ਲੱਗਦਾ, ਦਿਲ ਨਹੀਂ ਲੱਗਦਾ, ਸਾਨੂੰ ਵੀ ਲੈ ਚਲੋ? ਕਿਉਂ ਪਿਆਰਿਓ? ਗੱਲ ਗਹਿ ਗੱਚ ਹੋਈ ਪਈ ਹੈ ਮੋਹ ਮਾਇਆ 'ਚ, ਇਹ ਪਟ ਨਹੀਂ ਹੁੰਦਾ ਅਸਲ 'ਚ। ਉਹ ਜਿਹੜੇ ਰੱਬ ਦੇ ਪਿਆਰੇ ਕਹਿੰਦੇ ਨੇ ਇੱਥੋਂ ਪੱਟਣਾ ਤੇ ਇੱਥੇ ਲਾਉਣਾ, ਇਹ ਪੱਟ ਹੀ ਨਹੀਂ ਹੋਇਆ ਇਹਦੇ ਤੋਂ। ਬਥੇਰੀਆਂ ਬਥੇਰੀਆਂ ਕਵਿਤਾ ਕੁਵਤਾਂ ਪੜ੍ਹਦਾ, ਬਥੇਰੀ ਬਾਣੀ ਵੀ ਪੜ੍ਹ ਲੈਂਦਾ, ਪਰ ਜੇ ਮੋਹ ਦੀ ਗੱਲ ਆਉਂਦੀ ਆ ਫਿਰ ਪੱਟ ਨਹੀਂ ਹੋਇਆ ਇਹ। ਜੀਵਨ ਕਾਜੀ ਨੇ ਕਿਹਾ ਪਾਤਸ਼ਾਹ ਮੈਨੂੰ ਨਾਲ ਲੈ ਚਲੋ। ਸਤਿਗੁਰ ਕਹਿਣ ਲੱਗੇ ਜਦੋਂ ਅਸੀਂ 10ਵੇਂ ਜਾਮੇ 'ਚ ਆਵਾਂਗੇ ਉਦੋਂ ਤੈਨੂੰ ਬੁਲਾ ਲਾਂਗੇ।
ਕਹਿੰਦੇ ਪਾਤਸ਼ਾਹ ਮੈਨੂੰ ਕੀ ਪਤਾ ਮੈਂ ਕਿੱਥੇ ਹੋਣਾ, ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਮੈਨੂੰ ਨਹੀਂ ਪਤਾ ਮੈਂ ਕਿੱਥੇ ਹੋਣਾ, ਤੇ ਜੇ ਮੈਂ ਹੋਇਆ ਵੀ ਤੇ ਮੈਨੂੰ ਕੀ ਪਛਾਣ ਆ ਵੀ ਤੁਸੀਂ ਕਿੱਥੇ ਆ ਗਏ ਹੋ। ਬਸ ਇਹੀ ਆ, ਅਰਦਾਸ ਕਰਿਆ ਕਰੋ ਦਾਤਾ ਉਹ ਅੱਖ ਦੇ ਦਿਓ ਜਿਸ ਨਾਲ ਤੈਨੂੰ ਤੇ ਤੇਰੇ ਪਿਆਰਿਆਂ ਨੂੰ ਪਛਾਣ ਸਕਾਂ। ਫਿਰ ਸੁਣਨਾ ਜ਼ਰਾ, ਅਰਦਾਸ ਕਰਿਆ ਕਰੋ ਨਿਤਨੇਮ ਤੋਂ ਬਾਅਦ, ਤੈਨੂੰ ਤੇ ਤੇਰੇ ਪਿਆਰਿਆਂ ਨੂੰ ਪਛਾਣ ਸਕਾਂ ਦਾਤਾ, ਐਸੀ ਅੱਖ ਦੇ ਦਿਓ। ਕਹਿੰਦੇ ਪਾਤਸ਼ਾਹ ਕਹਿੰਦੇ ਜਦੋਂ ਅਸੀਂ ਆਵਾਂਗੇ ਤੈਨੂੰ ਸਭ ਤੋਂ ਪਹਿਲਾਂ ਪਤਾ ਲੱਗੇਗਾ। ਔਰ ਜਦ ਪਾਤਸ਼ਾਹ ਪਟਨੇ ਸਾਹਿਬ ਵਿੱਚ ਆਏ, ਸਭ ਤੋਂ ਪਹਿਲੇ ਪੀਰ ਭੀਖਣ ਸ਼ਾਹ, ਜਿਹੜਾ ਪਿਛਲੇ ਜਨਮ 'ਚ ਜੀਵਨ ਸੀ, ਉਸ ਨੂੰ ਪਤਾ ਲੱਗਾ। ਏਡੀ ਏਡੀ ਕੋ ਉੱਚੀ ਬੰਦਗੀ ਹੋਵੇ, ਏਡੀਆਂ ਉੱਚੀਆਂ ਬਖਸ਼ਿਸ਼ਾਂ ਕਿਤੇ ਮਿਲ ਜਾਣ, ਉਸ ਦੀ ਬਖਸ਼ਿਸ਼ ਹੋ ਜਾਏ, ਉਸ ਦੀ ਕਿਰਪਾ ਹੋ ਜਾਏ, ਉਸ ਦਾ ਬਚਨ ਕਮਾਉਣ ਲੱਗ ਪਏ, ਫਿਰ ਕਿਤੇ ਜਾ ਕੇ ਅੱਖ ਖੁੱਲਦੀ ਗੁਰਮੁਖੋ। ਔਰੰਗਜ਼ੇਬ ਨੇ ਪੀਰ ਬੁੱਧੂ ਸ਼ਾਹ ਦੀ ਇੱਕ ਛੋਟੀ ਜਿਹੀ ਰਿਆਸਤ ਸੀ ਸਢੌਰਾ, ਇਸ ਬੇਈਮਾਨ ਨੇ, ਔਰੰਗਜ਼ੇਬ ਨੇ ਇਹਨੂੰ ਵੀ ਹਥਿਆ ਲਿਆ ਤੇ ਪੀਰ ਬੁੱਧੂ ਸ਼ਾਹ ਜੀ ਨੂੰ ਬੇਘਰ ਕਰ ਦਿੱਤਾ। ਜਗੀਰ ਖੋਹ ਲਈ ਜਿਹੜੀ ਜਗੀਰ ਲੱਗੀ ਸੀ, ਕਿਉਂਕਿ ਕੁਦਰਤੀ ਗੱਲ ਆ, ਖੋਹ ਹੋ ਜਾਣਾ ਬਹੁਤ ਔਖਾ ਹੁੰਦਾ ਜਰਨਾ। ਇੱਕ ਉਦਾਹਰਨ ਲੈ ਕੇ ਚੱਲਾਂ ਤਾਂ ਕਿ ਪਤਾ ਲੱਗੇ। ਕੋਈ ਸੱਜਣ ਸੰਤਾਂ ਮਹਾਂਪੁਰਸ਼ਾਂ ਕੋਲ ਜਾਂਦੇ ਹੁੰਦੇ ਸੀ। ਇੱਕ ਦਿਨ ਉਹ ਦਰਸ਼ਨ ਕਰਨ ਆ ਰਿਹਾ ਸੀ ਸੰਤਾਂ ਦੇ, ਤੇ ਗਠੜੀ ਪਿੱਛੇ ਟੰਗੀ ਹੋਈ ਸੀ, ਜਿਵੇਂ ਪੁਰਾਣੇ ਜ਼ਮਾਨੇ 'ਚ ਬਜ਼ੁਰਗ ਜਿਹੜੇ ਨੇ ਡੰਡੇ ਦੇ ਪਿੱਛੇ ਗਠੜੀ ਬੰਨ੍ਹ ਲੈਂਦੇ ਸੀ ਤੇ ਮੋਢੇ ਤੇ ਰੱਖ ਲੈਂਦੇ ਸੀ ਡੰਡਾ। ਮਹਾਂਪੁਰਸ਼ ਰਸਤੇ 'ਚ ਆ ਗਏ। ਜਦੋਂ ਰਸਤੇ ਵਿੱਚ ਆਏ ਤੇ ਕੱਪੜੇ ਉੱਪਰ ਇਸ ਤਰ੍ਹਾਂ ਦੇ ਲੈ ਲਏ ਤਾਂ ਕਿ ਮੂੰਹ ਸਿਰ ਨਾ ਦਿਸੇ। ਇਹਦੇ ਪਿੱਛੇ ਪਿੱਛੇ, ਇਸ ਸੱਜਣ ਦੇ ਪਿੱਛੇ ਪਿੱਛੇ ਹੋ ਤੁਰੇ। ਅਚਾਨਕ ਹੀ ਉਹ ਗਠੜੀ ਨੂੰ ਝਪਟ ਮਾਰ ਲਈ ਮਹਾਂਪੁਰਸ਼ਾਂ।
ਉਹ ਅੱਗੇ ਅੱਗੇ ਤੇ ਇਹ ਪਿੱਛੇ ਪਿੱਛੇ ਰੌਲਾ ਪਾਉਂਦਾ ਜਾਂਦਾ, ਮੈਂ ਲੁੱਟਿਆ ਗਿਆ, ਮੈਂ ਮਾਰਿਆ ਗਿਆ, ਸਭ ਕੁਝ ਮੇਰਾ ਲੁੱਟਿਆ ਗਿਆ। ਜਦੋਂ ਇਹ ਡਿੱਗਣ ਲੱਗਾ ਤੇ ਮਹਾਂਪੁਰਸ਼ ਖੜੇ ਹੋ ਗਏ, ਪਰਦਾ ਚੱਕਿਆ ਤੇ ਦੇਖਿਆ ਤੇ ਮਹਾਂਪੁਰਸ਼ ਜਿਨ੍ਹਾਂ ਦੇ ਦਰਸ਼ਨ ਕਰਨ ਜਾਣਾ ਸੀ। ਉਹਨੇ ਕਿਹਾ, ਬਾਬਾ ਜੀ, ਇਹ ਕੀ ਗੱਲ ਹੋਈ? ਇਹ ਮੇਰੀ ਗਠੜੀ ਤੁਸੀਂ ਕਿਉਂ ਖੋਹ ਲਈ? ਇਹ ਤਾਂ ਮੈਂ ਭੇਟਾ ਲਈ ਲਿਆ ਰਿਹਾ ਸੀ ਆਪ ਜੀ ਨੂੰ, ਫਿਰ ਆਪ ਜੀ ਨੂੰ ਕੀ ਲੋੜ ਪੈ ਗਈ? ਮਹਾਂਪੁਰਸ਼ ਕਹਿੰਦੇ, ਇਹ ਤੂੰ ਗੱਲ ਛੱਡ, ਇਹ ਦੱਸ ਵੀ ਜਦ ਤੇਰੀ ਅਸੀਂ ਗਠੜੀ।